ਹੈ ਕਿ ਸੰਨ ਉੱਨੀ ਸੌ ਅਠਾਨਵੇਂ ਦੀ ਦੋ ਅਗਸਤ ਨੂੰ ਜਿੱਥੇ ਸਵੇਰੇ ਤੜਕਸਾਰ ਪੈਂਤੀ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਇੱਥੇ ਢੇਰ ਕਰ ਦਿੱਤਾ ਸੀ ਅਤੇ ਪੰਜ ਲੋਕਾਂ ਨੂੰ ਇੱਥੇ ਬੰਧਕ ਬਣਾਇਆ ਸੀ ਅਤੇ ਜੋ ਪੈਂਤੀ ਲੋਕ ਸਨ ਉਹ ਇੱਥੇ ਗੱਦੀ ਦੱਸੇ ਜਾਂਦੇ ਸਨ, ਭੇਡਾਂ ਚਾਰਦੇ ਸਨ ਤੇ ਜਿਹੜੇ ਆਸ-ਪਾਸ ਦੇ ਲੋਕ ਇੱਥੋਂ ਸੱਚਪਾਸ ਨੂੰ ਜਾਂਦੇ ਨੇ, ਕਸ਼ਮੀਰ ਦੇ ਬਾਰਡਰ ਨਜ਼ਦੀਕ ਹੋਣ ਕਰਕੇ ਅੱਜ ਤੋਂ ਸੰਨ ਉੱਨੀ ਸੌ ਅਠਾਨਵੇਂ ਦੀ ਪਹਿਲਾਂ ਇਹ ਕਹਾਣੀ ਤੁਹਾਨੂੰ ਅੱਜ ਸਾਂਝੀ ਕਰ ਰਹੇ ਹਾਂ। ਇਹ ਕਾਲਾਬਨ ਹੱਤਿਆਕਾਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਹ ਕਸਬਾ ਸਤਰਿਉਂਡੀ ਵੱਜਦਾ ਹੈ।
ਇੱਕ ਸਟੋਰੀ ਅਜਿਹੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿੱਥੇ ਪਿੰਡ ਤਰਿਉਂਡੀ ਦੀ ਇਹ ਖਬਰ ਹੈਗੀ ਆ, ਜਿੱਥੇ ਸੱਚਪਾਸ ਰਸਤੇ ਦੇ ਵਿੱਚ ਜਿੱਥੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹਨਾਂ ਦੀ ਅਹਿਮ ਸਟੋਰੀ ਮੈਂ ਸਾਂਝੀ ਕਰਨ ਜਾ ਰਿਹਾ। ਰਾਈਡਰ ਜਿਹੜੇ ਇੱਥੋਂ ਨਿਕਲਦੇ ਸੀਗੇ ਉਹਨਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਝਾਤ ਬਣਾਵਾਂਗਾ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਦਾ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪੈਂਤੀ ਨਾਮ ਨੇ ਜਿਹੜੇ
ਦੋ ਅਗਸਤ ਸੰਨ ਉੱਨੀ ਸੌ ਅਠਾਨਵੇਂ।
ਦਿਨ ਤਿੰਨ ਜਾਂ ਚਾਰ ਵਜੇ ਨੂੰ ਇਹਨਾਂ ਨੂੰ ਨਿਹੱਥੇ ਜਿਹੜਾ ਆ ਇੱਥੇ ਮਾਰ ਦਿੱਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ। ਉਹਨਾਂ ਨਾਲ ਗੱਲਬਾਤ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝ ਕਰਾਵਾਂਗਾ ਕਿ ਕੀ ਕੁਝ ਇੱਥੇ ਦੀ ਹਿਸਟਰੀ ਕਹਿੰਦੀ ਆ। ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਚਾਹੁੰਦੇ ਆ ਕਿ ਉੱਨੀ ਸੌ ਅਠਾਨਵੇਂ ਦੀ ਗੱਲ ਹੈਗੀ ਆ, ਦੋ ਅਗਸਤ ਦੀ ਗੱਲ ਹੈਗੀ ਆ। ਆਤੰਕਵਾਦੀਆਂ ਨੇ ਸਵੇਰੇ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਇਹ ਕੀ ਕਹਿੰਦੇ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ, ਜੋ ਕਿ ਲੇਬਰ ਹੀ ਇੱਥੇ ਕੰਮ ਕਰਨ ਆਉਂਦੀ ਹੁੰਦੀ ਸੀ।
ਹੂੰ ਅੱਛਾ ਜੀ।
ਉਹ ਸਟੇ ਇੱਥੇ ਹੀ ਕਰਦੇ ਸੀ, ਜਿੱਦਾਂ ਹਾਲੇ ਵੀ ਲੋਕੀ ਲੇਬਰ ਇੱਥੇ ਬਣ- ਬਣੇ ਰਹਿੰਦੇ ਨੇ ਹਾਲੇ ਵੀ, ਉਹ ਵੀ ਲੇਬਰ ਇੱਥੇ ਰਹਿੰਦੀ ਸੀ।
ਹੂੰ ਤੇ ਭਾਜੀ ਉਸ ਵੇਲੇ ਮਤਲਬ ਕਿ ਕੋਈ ਚੌਂਕੀਆਂ ਵਗੈਰਾ ਜਾਂ ਇੱਥੇ ਕੋਈ ਮਤਲਬ ਕਿ ਗਸ਼ਤ ਨਹੀਂ ਹੁੰਦੀ ਸੀਗੀ ਪੁਲਿਸ?
ਨਹੀਂ ਭਾਈ, ਉਸ ਟਾਈਮ ਕੁਛ ਨਹੀਂ ਹੁੰਦੀ, ਪੀਸਫੁਲ ਏਰੀਆ ਭਾਜੀ, ਹਿਮਾਚਲ ਦਾ ਸਭ ਤੋਂ ਸਭ ਤੋਂ ਪੀਸਫੁਲ ਏਰੀਆ ਹੈਗਾ ਵਾ। ਵੈਸੇ ਚੀਜ਼ਾਂ ਦਾ ਡਰ ਨਹੀਂ ਹੁੰਦਾ ਵੈਸੇ।
ਹੂੰ
ਮਤਲਬ ਤਾਂ ਹੀ ਉਸ ਤੋਂ ਬਾਅਦ ਚੈੱਕ ਪੋਸਟ ਬਣੀ ਸੀ ਸਾਡੀ ਇੱਥੇ, ਸੱਚ ਪਾਸ ਜਾਣ ਵਾਸਤੇ ਚੈੱਕ ਪੋਸਟ ਤਾਂ ਹੀ ਬਣੀ ਹੈਗੀ ਹੈ ਇੱਥੇ।
ਤੇ ਇੱਥੋਂ ਕਸ਼ਮੀਰ ਦਾ ਬਾਰਡਰ ਜਿਹੜਾ ਆ ਕਿੰਨਾ ਹੈਗਾ ਇੱਥੋਂ?
ਭਾਈ ਇੱਥੋਂ ਕੀ ਕਹਿੰਦੇ ਆਪਣਾ ਅੱਗੇ ਕੀ ਕਹਿੰਦੇ ਡਿਵਰਜਨ ਸ਼ੁਰੂ ਹੋ ਜਾਂਦੀ ਹੈ ਚੈੱਕ ਪੋਸਟ ਤੋਂ ਬਾਅਦ ਜਾ ਕੇ ਨਾ, ਡਿਵਰਜਨ ਸ਼ੁਰੂ ਹੋ ਜਾਂਦੀ ਹੈ, ਕੀ ਕਹਿੰਦੇ ਆਪਣਾ ਇਹ ਹਿਮਾਚਲ ਹਿਮਾਚਲ ਦੇ ਨਾਲ ਕੀ ਕਹਿੰਦੇ ਜੇ ਐਂਡ ਕੇ ਸ਼ੁਰੂ ਹੋ ਜਾਂਦਾ ਨਾਲ ਹੀ।
ਹੂੰ ਪਾਂਗ ਪਾਂਗੀ ਦੇ ਨਾਲ ਜਿਹੜਾ ਆ।
ਪੰਗ ਪੰਗੀ ਦੇ ਅੱਗੇ ਆ ਗਿਆ ਨਾ ਤੁਹਾਡਾ, ਇਸ ਤੋਂ ਬਾਅਦ ਪੰਗੀ ਜਾਏਗਾ, ਉਹ ਪਿੱਛੇ ਚੈੱਕ ਪੋਸਟ ਤੋਂ ਸ਼ੁਰੂ ਹੋ ਜਾਂਦਾ ਵਾ ਨਾਲ ਹੀ।
ਹਾਂ ਹਾਂ ਅੱਛਾ, ਤੇ ਇਸ ਬਾਰੇ ਕੋਈ ਹੋਰ ਪੁਸ਼ਟੀ ਜਿਹੜੀ ਆ ਜਾਂਚ ਦਾ ਵਿਸ਼ਾ ਜਿਹੜਾ ਕੋਈ ਨਿਕਲ ਕੇ ਸਾਹਮਣੇ ਆਇਆ ਹੋ?
ਬਾਕੀ ਉਨੀ ਹੀ ਨੌਲੇਜ ਆ ਭਾਜੀ ਜਿੰਨੀ ਬੋਰਡ ਤੇ ਲਿਖੀ ਹੈਗੀ ਆ, ਉਨੀ ਹੀ ਨੌਲੇਜ ਹੈਗੀ ਆ।
ਹੂੰ
ਅਸੀਂ ਐਵੇਂ ਗਲਤ ਕਿਉਂ ਕਹੀਏ ਕਿਸੇ ਨੂੰ? ਇਹ ਜਿਹੜੇ ਲੋਕਲ ਏਰੀਆ ਵਾਲੇ, ਰਿਹਾਇਸ਼ੀ ਏਰੀਆ ਵਾਲੇ ਲੋਕੀ ਹੈਗੇ ਨੇ, ਜਿਹੜੇ ਲੋਕਲ ਰਹਿੰਦੇ ਨੇ, ਉਹ ਜ਼ਿਆਦਾ ਬਰੀਫਲੀ ਦੱਸ ਸਕਦੇ ਨੇ ਚੀਜ਼ ਨੂੰ ਲੈ ਕੇ।
ਹੂੰ ਬਿਲਕੁਲ ਜੀ। ਸਥਾਨ ਜਿਹੜਾ ਤਰਿਉਂਡੀ ਹੈਗਾ ਆ, ਜਿੱਥੇ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਨਿਹੱਥੇ ਮਾਰ ਦਿੱਤੇ ਗਏ ਸੀਗੇ। ਸਾਡੇ ਨਾਲ ਮੌਜੂਦ ਨੇ ਰਾਈਡਰ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੱਥੇ ਨਿਹੱਥੇ ਜਿਹੜੇ ਮਾਰੇ ਗਏ ਸੀਗੇ ਉਹ ਕੀ ਸਮਾਂ ਸੀਗਾ ਕਿ ਕਿਵੇਂ ਇਹ ਜਿਹੜੀ ਘਟਨਾ ਵਾਪਰੀ ਸੀਗੀ?
ਜਿਹੜਾ ਉਹ ਟਾਈਮ ਸੀ, ਉਹ ਪੀਕ ਟਾਈਮ ਸੀ ਉਹ ਟੈਰਰਿਸਟ ਦਾ ਨਾ ਸਾਰਾ।
ਹੂੰ
ਉਸ ਟਾਈਮ ਜੇ ਐਂਡ ਕੇ ਤੋਂ ਐਂਟਰ ਕੀਤੇ ਸੀ ਟੈਰਰਿਸਟ। ਇਹੀ ਇਹੀ ਲੋਕ ਅ, ਜਿਹੜੇ ਲੋਕਲ ਆਏ ਕਹਿੰਦੇ ਜੇ ਐਂਡ ਕੇ ਤੋਂ ਟੈਰਰਿਸਟ ਆਏ ਸੀ ਤੇ ਉਹਨਾਂ ਨੇ ਪੈਂਤੀ ਬੰਦੇ ਤੇ ਨਿਹੱਥੇ ਮਾਰੇ ਸੀ। ਜਿਹੜੇ ਨੇ ਮਾਰੇ ਸੀ ਨਿਹੱਥੇ, ਉਹ ਕੋਈ ਤੇ ਕਹਿੰਦਾ ਵੀ ਉਹ ਸੜਕ ਦਾ ਕੰਮ ਕਰਦੇ ਸੀ, ਕੋਈ ਕਹਿੰਦੇ ਗੱਦੀ ਸੀ ਉਹ। ਗੱਦੀ ਜਿਹੜੇ ਇੱਥੇ ਬੱਕਰੀਆਂ ਵਗੈਰਾ ਚਾਰਦੇ ਉਹ ਹੀ।
ਆ ਬਿਲਕੁਲ ਜੀ, ਜਿਹੜੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹ ਇੱਥੇ ਗੱਦੀ ਸੀਗੇ ਤੇ ਇਹ ਇੱਥੋਂ ਜਿਹੜਾ ਵਾ ਕਸ਼ਮੀਰ ਦਾ ਬਾਰਡਰ ਜਿਹੜਾ ਨਜ਼ਦੀਕ ਪੈਂਦਾ ਸੀਗਾ। ਪਹਿਲਾਂ ਇੱਥੇ ਕੁਛ ਵੀ ਨਹੀਂ ਸੀਗਾ, ਪੀਸਫੁਲ ਏਰੀਆ ਹੋਣ ਕਰਕੇ ਜਿਹੜੀ ਇੱਥੇ ਗਸ਼ਤ ਸੀਗੀ ਪ- ਫੌਜ ਦੀ ਜਿਹੜੀ ਨਹੀਂ ਸੀਗੀ, ਉਸਦੇ ਕਰਕੇ ਉੱਨੀ ਸੌ ਅਠਾਨਵੇਂ ਦੀ ਇਹ ਘਟਨਾ ਸੀਗੀ ਜਿਹੜੀ ਤੁਹਾਨੂੰ ਝਾਤ ਮਾਰ ਰਿਹਾ, ਕਿਉਂਕਿ ਅਜਿਹੀਆਂ ਸਟੋਰੀਆਂ ਜਿਹੜੀਆਂ ਨੇ ਤੁਹਾਨੂੰ ਦੱਸਣ ਜਾ ਰਿਹਾ, ਕਿਉਂਕਿ ਜਦੋਂ ਅਸੀਂ ਸੱਚਪਾਸ ਨੂੰ ਨਿਕਲਦੇ ਹਾਂ, ਇਹਦੇ ਵਿੱਚ ਤਰਿਉਂਡੀ ਆਉਂਦਾ ਨਾ ਸਰ, ਸਤਰਿਉਂਡੀ ਸਤਰਿਉਂਡੀ ਆਉਂਦਾ ਆ, ਤਾਂ ਉੱਥੇ ਇਹ ਜਗ੍ਹਾ ਦਿਖਦੀ ਨਾ।
ਸਤਰੁੰਡ ਸਤਰੰਡੀ।
ਦੇਖ ਸਕਦੇ, ਤਸਵੀਰਾਂ ਦਿਖਾ ਦਾਂਗੇ ਕਿ ਜਿੱਥੇ ਇੱਥੇ ਜਿਹੜੇ ਲੋਕ ਸੀਗੇ ਸਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਤਿੰਨ ਤੋਂ ਚਾਰ ਵਜੇ ਦੇ ਕਰੀਬ ਜਿਹੜੇ ਇੱਥੇ ਮਾਰੇ ਗਏ ਸੀਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾਮ ਜਿਹੜੇ ਨੇ ਇਹਨਾਂ ਦੇ ਦਰਜ ਨੇ ਤੇ ਇਹਨਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਗਈ ਆ। ਹਾਲਾਂਕਿ ਹੁਣ ਸਰਕਾਰ ਨੂੰ ਵੀ ਇੱਥੇ ਧਿਆਨ ਜਿਹੜਾ ਦੇਣਾ ਚਾਹੀਦਾ, ਜਿਹੜਾ ਇੱਥੇ ਸ਼ਹੀਦ ਹੋਏ ਸੀਗੇ ਉਹ ਕਿਸ ਕਰਕੇ ਹੋਏ ਸੀਗੇ। ਹਾਲਾਂਕਿ ਇਸ ਚੀਜ਼ ਦਾ ਜਾਂਚ ਦਾ ਵਿਸ਼ਾ ਆ, ਪਰ ਜੋ ਰਾਈਡਰਸ ਇੱਥੋਂ ਨਿਕਲ ਕੇ ਜਾਂਦੇ ਨੇ ਉਹਨਾਂ ਦਾ ਕਹਿਣ ਦੇ ਮੁਤਾਬਕ ਜਿੰਨੀ ਕੁ ਨੌਲੇਜ ਉਹਨਾਂ ਨੇ ਦੱਸੀ ਆ ਉਸ ਦੇ ਮੁਤਾਬਕ ਜਿਹੜੀ ਆ ਇਹ ਤੁਹਾਨੂੰ ਸਾਂਝ ਕਰ ਰਹੇ ਆ। ਹੋਰ ਸਰ, ਮਤਲਬ ਕਿ ਕਿਵੇਂ ਦਾ, ਮਤਲਬ ਕਿ ਪ੍ਰਸ਼ਾਸਨ ਤੱਕ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਇਸ ਟਾਈਮ ਤੇ ਬਿਲਕੁਲ ਪੀਸ ਆ। ਉਹ, ਅ, ਜਦੋਂ ਆਪਾਂ ਇੱਧਰੋਂ ਬੈਰਾਗੜ੍ਹ ਥਾਣੀ ਆਉਂਦੇ ਹਾਂ ਤੇ ਉੱਥੇ ਚੈੱਕ ਪੋਸਟ ਆ, ਤੇ ਚੈੱਕ ਪੋਸਟ ਤੋਂ ਆਪਾਂ ਐਂਟਰੀ ਕਰਵਾ ਕੇ ਆਉਂਦੇ ਹਾਂ, ਤੇ ਜੇ ਪਾਂਗੀ ਵਾਲੀ ਸਾਈਡ ਤੋਂ ਆਉਂਦੇ ਫਿਰ ਪਾਂਗੀ ਕਰਵਾ ਕੇ ਆਉਂਦੇ ਹਾਂ ਆਪਾਂ।
ਹੂੰ ਹੂੰ
ਤੇ ਵਧੀਆ ਇਲਾਕਾ ਵਾ। ਬਸ ਇਹ ਪਹਿਲੀ ਤੇ ਲਾਸਟ ਘਟਨਾ, ਉਸ ਤੋਂ ਬਾਅਦ ਚ ਕੋਈ ਇਦਾਂ ਦੀ ਟੈਰਰਿਸਟ ਉਹ ਹੋਈ ਨਹੀਂ, ਗਤੀ- ਗਤੀਵਿਧੀ ਇੱਥੇ ਹੋਈ ਨਹੀਂ ਉਸ ਤੋਂ ਬਾਅਦ ਚ।
ਹੂੰ ਤਾਂ ਬਿਲਕੁਲ ਜੀ, ਜਿਹੜੇ ਆਮ ਲੋਕ ਆਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਇੱਥੇ ਆਓ ਹੁੰਮ ਹੁਮਾ ਕੇ, ਵਧੀਆ ਇਲਾਕਾ ਵਾ, ਪੀਸ ਆ। ਜਿ- ਜਿਹੜਾ ਵੀ ਪੰਜਾਬ ਉਹ ਪੰਜਾਬ ਨੂੰ ਕਹਿ ਸਕਦੇ ਪਠਾਨਕੋਟ ਏਰੀਆ ਨੂੰ ਸਭ ਤੋਂ ਲਾਗੇ ਤੇ ਸਭ ਤੋਂ ਪੀਸ ਜਿਹੜਾ ਹਿਲ ਸਟੇਸ਼ਨ ਆ, ਮੈਨੂੰ ਇਹੀ ਲੱਗਦਾ।
ਆ ਬਿਲਕੁਲ ਜੀ, ਜਿਹੜੇ ਅ, ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆ ਕਿ ਸਰਕਾਰ ਨੇ ਇੰਡੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਦਰਮਿਆਨ ਜਦੋਂ ਤਲਖੀ ਚੱਲੀ ਸੀਗੀ, ਉਸ ਤੋਂ ਲੈ ਕੇ ਜਿਹੜੇ ਸੈਲਾਨੀਆਂ ਦਾ ਜਿਹੜਾ ਆ ਆਵਾਜਾਈ ਲੱਗਦੀ ਹੋਈ ਨਜ਼ਰ ਆ ਰਹੀ ਆ। ਅ, ਸੈਲਾਨੀ ਜਿਹੜੇ ਨੇ ਸੱਚ ਪਾਸ ਨੂੰ ਨਿਕਲਦੇ ਨੇ, ਉੱਥੋਂ ਪਾਂਗੀ ਹੋ ਕੇ ਗਾੜੀ ਲਦਾਖ ਵੱਲ ਨੂੰ ਵੀ ਨਿਕਲਦੇ ਨੇ। ਇਹ ਤਸਵੀਰਾਂ ਸੀਗੀਆਂ ਜਿਹੜੀ ਇੱਕ ਅਹਿਮ ਸਟੋਰੀ ਸੀਗੀ। ਪ੍ਰਸ਼ਾਸਨ ਤੋਂ ਵੀ ਅਪੀਲ ਕਰਦੇ ਕਿ ਇਸ ਜਗ੍ਹਾ ਦੀ ਵੀ ਜਿਹੜੀ ਆ ਜਾਇਜ਼ਾ ਜਿਹੜਾ ਜ਼ਰੂਰ ਲਿਆ ਜਾਵੇ, ਕਿਉਂਕਿ ਜਿਹੜੇ ਸ਼ਹੀਦ ਹੋਏ ਪਰਿਵਾਰ ਜਿਹੜੇ ਨਿਹੱਥੇ ਨੇ ਉਹਨਾਂ ਤੱਕ ਵੀ ਜਿਹੜੀ ਆ ਗੱਲਬਾਤ ਜ਼ਰੂਰ ਰੱਖੀ ਜਾਵੇ।
ਦੋਸਤੋ, ਇਹ ਤਸਵੀਰਾਂ ਨੇ ਸਤਰਿਉਂਡੀ ਦੀਆਂ, ਜਿੱਥੇ ਦੱਸਿਆ ਜਾਂਦਾ ਹੈ ਕਿ ਸੰਨ ਉੱਨੀ ਸੌ ਅਠਾਨਵੇਂ ਦੀ ਦੋ ਅਗਸਤ ਨੂੰ ਜਿੱਥੇ ਸਵੇਰੇ ਤੜਕਸਾਰ ਪੈਂਤੀ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਇੱਥੇ ਢੇਰ ਕਰ ਦਿੱਤਾ ਸੀ ਅਤੇ ਪੰਜ ਲੋਕਾਂ ਨੂੰ ਇੱਥੇ ਬੰਧਕ ਬਣਾਇਆ ਸੀ ਅਤੇ ਜੋ ਪੈਂਤੀ ਲੋਕ ਸਨ ਉਹ ਇੱਥੇ ਗੱਦੀ ਦੱਸੇ ਜਾਂਦੇ ਸਨ, ਭੇਡਾਂ ਚਾਰਦੇ ਸਨ ਤੇ ਜਿਹੜੇ ਆਸ-ਪਾਸ ਦੇ ਲੋਕ ਇੱਥੋਂ ਸੱਚਪਾਸ ਨੂੰ ਜਾਂਦੇ ਨੇ, ਕਸ਼ਮੀਰ ਦੇ ਬਾਰਡਰ ਨਜ਼ਦੀਕ ਹੋਣ ਕਰਕੇ ਅੱਜ ਤੋਂ ਸੰਨ ਉੱਨੀ ਸੌ ਅਠਾਨਵੇਂ ਦੀ ਪਹਿਲਾਂ ਇਹ ਕਹਾਣੀ ਤੁਹਾਨੂੰ ਅੱਜ ਸਾਂਝੀ ਕਰ ਰਹੇ ਹਾਂ।
ਇਹ ਕਾਲਾਬਨ ਹੱਤਿਆਕਾਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਹ ਕਸਬਾ ਸਤਰਿਉਂਡੀ ਵੱਜਦਾ ਹੈ।
ਇੱਕ ਸਟੋਰੀ ਅਜਿਹੀ ਤੁਹਾਨੂੰ ਸਾਂਝੀ ਕਰ ਰਿਹਾ ਜਿੱਥੇ ਪਿੰਡ ਤਰਿਉਂਡੀ ਦੀ ਇਹ ਖਬਰ ਹੈਗੀ ਆ, ਜਿੱਥੇ ਸੱਚਪਾਸ ਰਸਤੇ ਦੇ ਵਿੱਚ ਜਿੱਥੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹਨਾਂ ਦੀ ਅਹਿਮ ਸਟੋਰੀ ਮੈਂ ਸਾਂਝੀ ਕਰਨ ਜਾ ਰਿਹਾ। ਰਾਈਡਰ ਜਿਹੜੇ ਇੱਥੋਂ ਨਿਕਲਦੇ ਸੀਗੇ, ਉਹਨਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਝਾਤ ਬਣਾਵਾਂਗਾ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਦਾ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪੈਂਤੀ ਨਾਮ ਨੇ ਜਿਹੜੇ
ਦੋ ਅਗਸਤ ਸੰਨ ਉੱਨੀ ਸੌ ਅਠਾਨਵੇਂ।
ਦਿਨ ਤਿੰਨ ਜਾਂ ਚਾਰ ਵਜੇ ਨੂੰ ਇਹਨਾਂ ਨੂੰ ਨਿਹੱਥੇ ਜਿਹੜਾ ਆ ਇੱਥੇ ਮਾਰ ਦਿੱਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ। ਉਹਨਾਂ ਨਾਲ ਗੱਲਬਾਤ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝ ਕਰਾਵਾਂਗਾ ਕਿ ਕੀ ਕੁਝ ਇੱਥੇ ਦੀ ਹਿਸਟਰੀ ਕਹਿੰਦੀ ਆ। ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਚਾਹੁੰਦੇ ਆ ਕਿ ਉੱਨੀ ਸੌ ਅਠਾਨਵੇਂ ਦੀ ਗੱਲ ਹੈਗੀ ਆ, ਦੋ ਅਗਸਤ ਦੀ ਗੱਲ ਹੈਗੀ ਆ। ਆਤੰਕਵਾਦੀਆਂ ਨੇ ਸਵੇਰੇ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਇਹ ਕੀ ਕਹਿੰਦੇ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ, ਜੋ ਕਿ ਲੇਬਰ ਹੀ ਇੱਥੇ ਕੰਮ ਕਰਨ ਆਉਂਦੀ ਹੁੰਦੀ ਸੀ।
ਹੂੰ ਅੱਛਾ ਜੀ।
ਉਹ ਸਟੇ ਇੱਥੇ ਹੀ ਕਰਦੇ ਸੀ, ਜਿੱਦਾਂ ਹਾਲੇ ਵੀ ਲੋਕੀ ਲੇਬਰ ਇੱਥੇ ਬਣ ਬਣੇ ਰਹਿੰਦੇ ਨੇ ਹਾਲੇ ਵੀ, ਉਹ ਵੀ ਲੇਬਰ ਇੱਥੇ ਰਹਿੰਦੀ ਸੀ।
ਹੂੰ ਤੇ ਭਾਜੀ ਉਸ ਵੇਲੇ ਮਤਲਬ ਕਿ ਕੋਈ ਚੌਂਕੀਆਂ ਵਗੈਰਾ ਜਾਂ ਇੱਥੇ ਕੋਈ ਮਤਲਬ ਕਿ ਗਸ਼ਤ ਨਹੀਂ ਹੁੰਦੀ ਸੀਗੀ ਪੁਲਿਸ?
ਨਹੀਂ ਭਾਈ, ਉਸ ਟਾਈਮ ਕੁਛ ਨਹੀਂ ਹੁੰਦੀ, ਪੀਸਫੁਲ ਏਰੀਆ ਭਾਜੀ, ਹਿਮਾਚਲ ਤੋਂ ਸਭ ਤੋਂ ਸਭ ਤੋਂ ਪੀਸਫੁਲ ਏਰੀਆ ਹੈਗਾ ਵਾ। ਵੈਸੇ ਚੀਜ਼ਾਂ ਦਾ ਡਰ ਨਹੀਂ ਹੁੰਦਾ ਵੈਸੇ।
ਹੂੰ
ਮਤਲਬ ਤਾਂ ਹੀ ਉਸ ਤੋਂ ਬਾਅਦ ਚੈੱਕ ਪੋਸਟ ਬਣੀ ਸੀ ਸਾਡੀ ਇੱਥੇ, ਸੱਚ ਪਾਸ ਜਾਣ ਵਾਸਤੇ ਚੈੱਕ ਪੋਸਟ ਤਾਂ ਹੀ ਬਣੀ ਹੈਗੀ ਹੈ ਇੱਥੇ।
ਤੇ ਇੱਥੋਂ ਕਸ਼ਮੀਰ ਦਾ ਬਾਰਡਰ ਜਿਹੜਾ ਆ ਕਿੰਨਾ ਹੈਗਾ ਇੱਥੋਂ?
ਭਾਈ ਇੱਥੋਂ ਕੀ ਕਹਿੰਦੇ ਆਪਣਾ ਅੱਗੇ ਕੀ ਕਹਿੰਦੇ ਡਿਵਰਜਨ ਜੀ ਸ਼ੁਰੂ ਹੋ ਜਾਂਦੀ ਹੈ ਚੈੱਕ ਪੋਸਟ ਤੋਂ ਬਾਅਦ ਜਾ ਕੇ ਨਾ, ਡਿਵਰਜਨ ਸ਼ੁਰੂ ਹੋ ਜਾਂਦੀ ਹੈ, ਕੀ ਕਹਿੰਦੇ ਆਪਣਾ ਇਹ ਹਿਮਾਚਲ ਹਿਮਾਚਲ ਦੇ ਨਾਲ ਕੀ ਕਹਿੰਦੇ ਜੇ ਐਂਡ ਕੇ ਸ਼ੁਰੂ ਹੋ ਜਾਂਦਾ ਨਾਲ ਹੀ।
ਹੂੰ ਪਾਂਗ ਪਾਂਗੀ ਦੇ ਨਾਲ ਜਿਹੜਾ ਆ।
ਪੰਗ ਪੰਗੀ ਦੇ ਅੱਗੇ ਆ ਗਿਆ ਨਾ ਤੁਹਾਡਾ, ਇਸ ਤੋਂ ਬਾਅਦ ਪੰਗੀ ਜਾਏਗਾ, ਉਹ ਪਿੱਛੇ ਚੈੱਕ ਪੋਸਟ ਤੋਂ ਸ਼ੁਰੂ ਹੋ ਜਾਂਦਾ ਵਾ ਨਾਲ ਹੀ।
ਹਾਂ ਹਾਂ ਅੱਛਾ, ਤੇ ਇਸ ਬਾਰੇ ਕੋਈ ਹੋਰ ਪੁਸ਼ਟੀ ਜਿਹੜੀ ਆ, ਜਾਂਚ ਦਾ ਵਿਸ਼ਾ ਜਿਹੜਾ ਕੋਈ ਨਿਕਲ ਕੇ ਸਾਹਮਣੇ ਆਇਆ ਹੋ?
ਬਾਕੀ ਉਨੀ ਹੀ ਨੌਲੇਜ ਆ ਭਾਜੀ ਜਿੰਨੀ ਬੋਰਡ ਤੇ ਲਿਖੀ ਹੈਗੀ ਆ, ਉਨੀ ਹੀ ਨੌਲੇਜ ਹੈਗੀ ਆ।
ਹੂੰ
ਅਸੀਂ ਐਵੇਂ ਗਲਤ ਕਿਉਂ ਕਹੀਏ ਕਿਸੇ ਨੂੰ? ਇਹ ਜਿਹੜੇ ਲੋਕਲ ਏਰੀਆ ਵਾਲੇ, ਰਿਹਾਇਸ਼ੀ ਏਰੀਆ ਵਾਲੇ ਲੋਕੀ ਹੈਗੇ ਨੇ, ਜਿਹੜੇ ਲੋਕਲ ਰਹਿੰਦੇ ਨੇ, ਉਹ ਜ਼ਿਆਦਾ ਬਰੀਫਲੀ ਦੱਸ ਸਕਦੇ ਨੇ ਚੀਜ਼ ਨੂੰ ਲੈ ਕੇ।
ਹੂੰ ਬਿਲਕੁਲ ਜੀ। ਸਥਾਨ ਜਿਹੜਾ ਤਰਿਉਂਡੀ ਹੈਗਾ ਆ, ਜਿੱਥੇ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਨਿਹੱਥੇ ਮਾਰ ਦਿੱਤੇ ਗਏ ਸੀਗੇ। ਸਾਡੇ ਨਾਲ ਮੌਜੂਦ ਨੇ ਰਾਈਡਰ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਨਿਹੱਥੇ ਜਿਹੜੇ ਮਾਰੇ ਗਏ ਸੀਗੇ, ਉਹ ਕੀ ਸਮਾਂ ਸੀਗਾ ਕਿ ਕਿਵੇਂ ਇਹ ਜਿਹੜੀ ਘਟਨਾ ਵਾਪਰੀ ਸੀਗੀ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਉਹ ਟਾਈਮ ਸੀ ਉਹ ਪੀਕ ਟਾਈਮ ਸੀ ਉਹ ਟੈਰਰਿਸਟ ਦਾ ਨਾ ਸਾਰਾ।
ਹੂੰ
ਉਸ ਟਾਈਮ ਜੇ ਐਂਡ ਕੇ ਤੋਂ ਐਂਟਰ ਕੀਤੇ ਸੀ ਟੈਰਰਿਸਟ। ਇਹੀ ਇਹੀ ਲੋਕ ਆ ਜਿਹੜੇ ਲੋਕਲ ਆਏ ਕਿਤੇ ਜੇ ਐਂਡ ਕੇ ਤੋਂ ਟੈਰਰਿਸਟ ਆਏ ਸੀ ਤੇ ਉਹਨਾਂ ਨੇ ਪੈਂਤੀ ਬੰਦੇ ਤੇ ਨਿਹੱਥੇ ਮਾਰੇ ਸੀ। ਜਿਹੜੇ ਨਿ- ਮਾਰੇ ਸੀ ਨਿਹੱਥੇ, ਉਹ ਕੋਈ ਤੇ ਕਹਿੰਦਾ ਵੀ ਉਹ ਸੜਕ ਦਾ ਕੰਮ ਕਰਦੇ ਸੀ, ਕੋਈ ਕਹਿੰਦੇ ਗੱਦੀ ਸੀ ਉਹ। ਗੱਦੀ ਜਿਹੜੇ ਇੱਥੇ ਬੱਕਰੀਆਂ ਵਗੈਰਾ ਚਾਰਦੇ ਉਹ ਹੀ।
ਆ ਬਿਲਕੁਲ ਜੀ, ਜਿਹੜੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹ ਇੱਥੇ ਗੱਦੀ ਸੀਗੇ ਤੇ ਇਹ ਇੱਥੋਂ ਜਿਹੜਾ ਵਾ ਕਸ਼ਮੀਰ ਦਾ ਬਾਰਡਰ ਜਿਹੜਾ ਨਜ਼ਦੀਕ ਪੈਂਦਾ ਸੀਗਾ। ਪਹਿਲਾਂ ਇੱਥੇ ਕੁਛ ਵੀ ਨਹੀਂ ਸੀਗਾ, ਪੀਸਫੁਲ ਏਰੀਆ ਹੋਣ ਕਰਕੇ ਜਿਹੜੀ ਇੱਥੇ ਗਸ਼ਤ ਸੀਗੀ ਪ- ਫੌਜ ਦੀ ਜਿਹੜੀ ਨਹੀਂ ਸੀਗੀ, ਉਸਦੇ ਕਰਕੇ ਉੱਨੀ ਸੌ ਅਠਾਨਵੇਂ ਦੀ ਇਹ ਘਟਨਾ ਸੀਗੀ ਜਿਹੜੀ ਤੁਹਾਨੂੰ ਝਾਤ ਮਾਰ ਰਿਹਾ, ਕਿਉਂਕਿ ਅਜਿਹੀਆਂ ਸਟੋਰੀਆਂ ਜਿਹੜੀਆਂ ਨੇ ਤੁਹਾਨੂੰ ਦੱਸਣ ਜਾ ਰਿਹਾ, ਕਿਉਂਕਿ ਜਦੋਂ ਅਸੀਂ ਸੱਚਪਾਸ ਨੂੰ ਨਿਕਲਦੇ ਹਾਂ ਇਹਦੇ ਵਿੱਚ ਤਰਿਉਂਡੀ ਆਉਂਦਾ ਨਾ ਸਰ?
ਸਤਰ
ਸਤਰਿਉਂਡੀ, ਸਤਰਿਉਂਡੀ ਆਉਂਦਾ ਆ ਤਾਂ ਉੱਥੇ ਇਹ ਜਗ੍ਹਾ ਦਿਖਦੀ ਨਜ਼ਰ। ਦੇਖ ਸਕਦੇ ਤਸਵੀਰਾਂ ਦਿਖਾ ਦਾਂਗੇ ਕਿ ਜਿੱਥੇ ਇੱਥੇ ਜਿਹੜੇ ਲੋਕ ਸੀਗੇ ਸਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਤਿੰਨ ਤੋਂ ਚਾਰ ਵਜੇ ਦੇ ਕਰੀਬ ਜਿਹੜੇ ਇੱਥੇ ਮਾਰੇ ਗਏ ਸੀਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾਮ ਜਿਹੜੇ ਨੇ ਇਹਨਾਂ ਦੇ ਦਰਜ ਨੇ ਤੇ ਇਹਨਾਂ ਨੂੰ ਸ਼ਰਧਾਂਜਲੀ ਜਿਹੜੀ ਦਿੱਤੀ ਗਈ ਆ। ਹਾਲਾਂਕਿ ਹੁਣ ਸਰਕਾਰ ਨੂੰ ਵੀ ਇੱਥੇ ਧਿਆਨ ਜਿਹੜਾ ਦੇਣਾ ਚਾਹੀਦਾ, ਜਿਹੜਾ ਇੱਥੇ ਸ਼ਹੀਦ ਹੋਏ ਸੀਗੇ ਉਹ ਕਿਸ ਕਰਕੇ ਹੋਏ ਸੀਗੇ। ਹਾਲਾਂਕਿ ਇਸ ਚੀਜ਼ ਦਾ ਜਾਂਚ ਦਾ ਵਿਸ਼ਾ ਆ, ਪਰ ਜੋ ਰਾਈਡਰਸ ਇੱਥੋਂ ਨਿਕਲ ਕੇ ਜਾਂਦੇ ਨੇ ਉਹਨਾਂ ਦਾ ਕਹਿਣ ਦੇ ਮੁਤਾਬਕ ਜਿੰਨੀ ਕੁ ਨੌਲੇਜ ਉਹਨਾਂ ਨੇ ਦੱਸੀ ਆ ਉਸ ਦੇ ਮੁਤਾਬਕ ਜਿਹੜੀ ਆ ਇਹ ਤੁਹਾਨੂੰ ਸਾਂਝ ਕਰ ਰਹੇ ਆ। ਹੋਰ ਸਰ ਮਤਲਬ ਕਿ ਕਿਵੇਂ ਦਾ ਮਤਲਬ ਕਿ ਪ੍ਰਸ਼ਾਸਨ ਤੱਕ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਇਸ ਟਾਈਮ ਤੇ ਬਿਲਕੁਲ ਪੀਸ ਆ। ਉਹ, ਅ, ਜਦੋਂ ਆਪਾਂ ਇੱਧਰੋਂ ਬੈਰਾਗੜ੍ਹ ਥਾਣੀ ਆਉਂਦੇ ਹਾਂ ਤੇ ਉੱਥੇ ਚੈੱਕ ਪੋਸਟ ਆ, ਤੇ ਚੈੱਕ ਪੋਸਟ ਤੋਂ ਆਪਾਂ ਐਂਟਰੀ ਕਰਵਾ ਕੇ ਆਉਂਦੇ ਹਾਂ, ਤੇ ਜੇ ਪਾਂਗੀ ਵਾਲੀ ਸਾਈਡ ਤੋਂ ਆਉਂਦੇ ਫਿਰ ਪਾਂਗੀ ਕਰਵਾ ਕੇ ਆਉਂਦੇ ਹਾਂ ਆਪਾਂ।
ਹੂੰ ਹੂੰ
ਤੇ ਵਧੀਆ ਇਲਾਕਾ ਵਾ। ਬਸ ਇਹ ਪਹਿਲੀ ਤੇ ਲਾਸਟ ਘਟਨਾ, ਉਸ ਤੋਂ ਬਾਅਦ ਚ ਕੋਈ ਇੱਦਾਂ ਦੀ ਟੈਰਰਿਸਟ ਉਹ ਹੋਈ ਨਹੀਂ, ਗਤੀ- ਗਤੀਵਿਧੀ ਇੱਥੇ ਹੋਈ ਨਹੀਂ ਉਸ ਤੋਂ ਬਾਅਦ ਚ।
ਹੂੰ ਤਾਂ ਬਿਲਕੁਲ ਜੀ, ਜਿਹੜੇ ਆਮ ਲੋਕ ਆਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਇੱਥੇ ਆਓ ਹੁੰਮ ਹੁਮਾ ਕੇ, ਵਧੀਆ ਇਲਾਕਾ ਵਾ, ਪੀਸ ਆ। ਜਿ- ਜਿਹੜਾ ਵੀ ਪੰਜਾਬ ਉਹ ਪੰਜਾਬ ਨੂੰ ਕਹਿ ਸਕਦੇ ਪਠਾਨਕੋਟ ਏਰੀਆ ਨੂੰ ਸਭ ਤੋਂ ਲਾਗੇ ਤੇ ਸਭ ਤੋਂ ਪੀਸ ਜਿਹੜਾ ਹਿਲ ਸਟੇਸ਼ਨ ਆ, ਮੈਨੂੰ ਇਹੀ ਲੱਗਦਾ।
ਆ ਬਿਲਕੁਲ ਜੀ, ਜਿਹੜੇ ਅ, ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆ ਕਿ ਸਰਕਾਰ ਨੇ ਇੰਡੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਦਰਮਿਆਨ ਜਦੋਂ ਤਲਖੀ ਚੱਲੀ ਸੀਗੀ, ਉਸ ਤੋਂ ਲੈ ਕੇ ਜਿਹੜੇ ਸੈਲਾਨੀਆਂ ਦਾ ਜਿਹੜਾ ਆ ਆਵਾਜਾਈ ਲੱਗਦੀ ਹੋਈ ਨਜ਼ਰ ਆ ਰਹੀ ਆ। ਅ, ਸੈਲਾਨੀ ਜਿਹੜੇ ਨੇ ਸੱਚ ਪਾਸ ਨੂੰ ਨਿਕਲਦੇ ਨੇ, ਉੱਥੋਂ ਪਾਂਗੀ ਹੋ ਕੇ ਗਾੜੀ ਲਦਾਖ ਵੱਲ ਨੂੰ ਵੀ ਨਿਕਲਦੇ ਨੇ। ਇਹ ਤਸਵੀਰਾਂ ਸੀਗੀਆਂ ਜਿਹੜੀ ਇੱਕ ਅਹਿਮ ਸਟੋਰੀ ਸੀਗੀ। ਪ੍ਰਸ਼ਾਸਨ ਤੋਂ ਵੀ ਅਪੀਲ ਕਰਦੇ ਕਿ ਇਸ ਜਗ੍ਹਾ ਦੀ ਵੀ ਜਿਹੜੀ ਆ ਜਾਇਜ਼ਾ ਜਿਹੜਾ ਜ਼ਰੂਰ ਲਿਆ ਜਾਵੇ, ਕਿਉਂਕਿ ਜਿਹੜੇ ਸ਼ਹੀਦ ਹੋਏ ਪਰਿਵਾਰ ਜਿਹੜੇ ਨਿਹੱਥੇ ਨੇ ਉਹਨਾਂ ਤੱਕ ਵੀ ਜਿਹੜੀ ਆ ਗੱਲਬਾਤ ਜ਼ਰੂਰ ਰੱਖੀ ਜਾਵੇ।
ਦੋਸਤੋ, ਇਹ ਤਸਵੀਰਾਂ ਨੇ ਸਤਰਿਉਂਡੀ ਦੀਆਂ, ਜਿੱਥੇ ਦੱਸਿਆ ਜਾਂਦਾ ਹੈ ਕਿ ਸੰਨ ਉੱਨੀ ਸੌ ਅਠਾਨਵੇਂ ਦੀ ਦੋ ਅਗਸਤ ਨੂੰ ਜਿੱਥੇ ਸਵੇਰੇ ਤੜਕਸਾਰ ਪੈਂਤੀ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਇੱਥੇ ਢੇਰ ਕਰ ਦਿੱਤਾ ਸੀ ਅਤੇ ਪੰਜ ਲੋਕਾਂ ਨੂੰ ਇੱਥੇ ਬੰਧਕ ਬਣਾਇਆ ਸੀ ਅਤੇ ਜੋ ਪੈਂਤੀ ਲੋਕ ਸਨ ਉਹ ਇੱਥੇ ਗੱਦੀ ਦੱਸੇ ਜਾਂਦੇ ਸਨ, ਭੇਡਾਂ ਚਾਰਦੇ ਸਨ ਤੇ ਜਿਹੜੇ ਆਸ-ਪਾਸ ਦੇ ਲੋਕ ਇੱਥੋਂ ਸੱਚ ਪਾਸ ਨੂੰ ਜਾਂਦੇ ਨੇ, ਕਸ਼ਮੀਰ ਦੇ ਬਾਰਡਰ ਨਜ਼ਦੀਕ ਹੋਣ ਕਰਕੇ ਅੱਜ ਤੋਂ ਸੰਨ ਉੱਨੀ ਸੌ ਅਠਾਨਵੇਂ ਦੀ ਪਹਿਲਾਂ ਇਹ ਕਹਾਣੀ ਤੁਹਾਨੂੰ ਅੱਜ ਸਾਂਝੀ ਕਰ ਰਹੇ ਹਾਂ। ਇਹ ਕਾਲਾਬਨ ਹੱਤਿਆਕਾਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਹ ਕਸਬਾ ਸਤਰਿਉਂਡੀ ਵੱਜਦਾ ਹੈ।
ਇੱਕ ਸਟੋਰੀ ਅਜਿਹੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿੱਥੇ ਪਿੰਡ ਤਰਿਉਂਡੀ ਦੀ ਇਹ ਖਬਰ ਹੈਗੀ ਆ, ਜਿੱਥੇ ਸੱਚਪਾਸ ਰਸਤੇ ਦੇ ਵਿੱਚ ਜਿੱਥੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹਨਾਂ ਦੀ ਇਹ ਅਹਿਮ ਸਟੋਰੀ ਮੈਂ ਸਾਂਝੀ ਕਰਨ ਜਾ ਰਿਹਾ। ਰਾਈਡਰ ਜਿਹੜੇ ਇੱਥੋਂ ਨਿਕਲਦੇ ਸੀਗੇ ਉਹਨਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਝਾਤ ਬਣਾਵਾਂਗਾ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਦਾ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪੈਂਤੀ ਨਾਮ ਨੇ ਜਿਹੜੇ
ਦੋ ਅਗਸਤ ਸੰਨ ਉੱਨੀ ਸੌ ਅਠਾਨਵੇਂ।
ਦਿਨ ਤਿੰਨ ਜਾਂ ਚਾਰ ਵਜੇ ਨੂੰ ਇਹਨਾਂ ਨੂੰ ਨਿਹੱਥੇ ਜਿਹੜਾ ਆ ਇੱਥੇ ਮਾਰ ਦਿੱਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ।
ਉਹਨਾਂ ਨਾਲ ਗੱਲਬਾਤ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝ ਕਰਾਵਾਂਗਾ ਕਿ ਕੀ ਕੁਝ ਇੱਥੇ ਦੀ ਹਿਸਟਰੀ ਕਹਿੰਦੀ ਆ। ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਚਾਹੁੰਦੇ ਆ ਕਿ ਉੱਨੀ ਸੌ ਅਠਾਨਵੇਂ ਦੀ ਗੱਲ ਹੈਗੀ ਆ, ਦੋ ਅਗਸਤ ਦੀ ਗੱਲ ਹੈਗੀ ਆ। ਆਤੰਕਵਾਦੀਆਂ ਨੇ ਸਵੇਰੇ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਇਹ ਕੀ ਕਹਿੰਦੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ, ਜੋ ਕਿ ਲੇਬਰ ਹੀ ਇੱਥੇ ਕੰਮ ਕਰਨ ਆਉਂਦੀ ਹੁੰਦੀ ਸੀ। ਉਹ ਸਟੇ ਇੱਥੇ ਹੀ ਕਰਦੇ ਸੀ, ਜਿੱਦਾਂ ਹਾਲੇ ਵੀ ਲੋਕੀ ਲੇਬਰ ਇੱਥੇ ਬਣ- ਬਣੇ ਰਹਿੰਦੇ ਨੇ ਹਲੇ ਵੀ, ਉਹ ਵੀ ਲੇਬਰ ਇੱਥੇ ਰਹਿੰਦੀ ਸੀ।
ਤੇ ਭਾਜੀ ਉਸ ਵੇਲੇ ਮਤਲਬ ਕਿ ਕੋਈ ਚੌਂਕੀਆਂ ਵਗੈਰਾ ਜਾਂ ਇੱਥੇ ਕੋਈ ਮਤਲਬ ਕਿ ਗਸ਼ਤ ਨਹੀਂ ਹੁੰਦੀ ਸੀਗੀ?
ਨਹੀਂ ਭਾਈ, ਉਸ ਟਾਈਮ ਕੁਛ ਨਹੀਂ ਹੁੰਦੀ, ਪੀਸਫੁਲ ਏਰੀਆ ਭਾਜੀ। ਹਿਮਾਚਲ ਦਾ ਸਭ ਤੋਂ ਸਭ ਤੋਂ ਪੀਸਫੁਲ ਏਰੀਆ ਹੈਗਾ ਵਾ। ਵੈਸੇ ਚੀਜ਼ਾਂ ਦਾ ਡਰ ਨਹੀਂ ਹੁੰਦਾ ਵੈਸੇ। ਮਤਲਬ ਤਾਂ ਹੀ ਉਸ ਤੋਂ ਬਾਅਦ ਚੈੱਕ ਪੋਸਟ ਬਣੀ ਸੀ ਸਾਡੀ ਇੱਥੇ, ਸੱਚ ਪਾਸ ਜਾਣ ਵਾਸਤੇ ਚੈੱਕ ਪੋਸਟ ਤਾਂ ਹੀ ਬਣੀ ਹੈਗੀ ਹੈ ਇੱਥੇ।
ਤੇ ਇੱਥੋਂ ਕਸ਼ਮੀਰ ਦਾ ਬਾਰਡਰ ਜਿਹੜਾ ਆ ਕਿੰਨਾ ਹੈਗਾ ਇੱਥੋਂ?
ਭਾਈ ਇੱਥੋਂ ਕੀ ਕਹਿੰਦੇ ਆਪਣਾ ਅੱਗੇ ਕੀ ਕਹਿੰਦੇ ਡਿਵਰਜਨ ਜੀ ਸ਼ੁਰੂ ਹੋ ਜਾਂਦੀ ਹੈ ਚੈੱਕ ਪੋਸਟ ਤੋਂ ਬਾਅਦ ਜਾ ਕੇ ਨਾ ਡਿਵਰਜਨ ਸ਼ੁਰੂ ਹੋ ਜਾਂਦੀ ਹੈ। ਕੀ ਕਹਿੰਦੇ ਆਪਣਾ ਇਹ ਹਿਮਾਚਲ ਹਿਮਾਚਲ ਤੇ ਨਾਲ ਕੀ ਕਹਿੰਦੇ ਜੇ ਐਂਡ ਕੇ ਸ਼ੁਰੂ ਹੋ ਜਾਂਦਾ ਨਾਲ ਹੀ।
ਪਾਂਗ ਪਾਂਗੀ ਦੇ ਨਾਲ ਜਿਹੜਾ
ਪੰਗ ਪਾਂਗੀ ਦੇ ਅੱਗੇ ਆ ਗਿਆ ਨਾ ਤੁਹਾਡਾ, ਇਸ ਤੋਂ ਬਾਅਦ ਪਾਂਗੀ ਜਾਏਗਾ, ਉਹ ਪਿੱਛੇ ਚੈੱਕ ਪੋਸਟ ਤੋਂ ਸ਼ੁਰੂ ਹੋ ਜਾਂਦਾ ਵਾ ਨਾਲ ਹੀ।
ਅੱਛਾ, ਤੇ ਇਸ ਬਾਰੇ ਕੋਈ ਹੋਰ ਪੁਸ਼ਟੀ ਜਿਹੜੀ ਆ, ਜਾਂਚ ਦਾ ਵਿਸ਼ਾ ਜਿਹੜਾ ਕੋਈ ਨਿਕਲ ਕੇ ਸਾਹਮਣੇ ਆਇਆ?
ਬਾਕੀ ਉਨੀ ਹੀ ਨੌਲੇਜ ਆ ਭਾਜੀ ਜਿੰਨੀ ਬੋਰਡ ਤੇ ਲਿਖੀ ਹੈਗੀ ਆ, ਉਨੀ ਹੀ ਨੌਲੇਜ ਹੈਗੀ ਆ।
ਹੂੰ
ਅਸੀਂ ਐਵੇਂ ਗਲਤ ਕਿਉਂ ਕਹੀਏ ਕਿਸੇ ਨੂੰ? ਇਹ ਜਿਹੜੇ ਲੋਕਲ ਏਰੀਆ ਵਾਲੇ, ਰਿਹਾਇਸ਼ੀ ਏਰੀਆ ਵਾਲੇ ਲੋਕੀ ਹੈਗੇ ਨੇ, ਜਿਹੜੇ ਲੋਕਲ ਰਹਿੰਦੇ ਨੇ, ਉਹ ਜ਼ਿਆਦਾ ਬਰੀਫਲੀ ਦੱਸ ਸਕਦੇ ਨੇ ਚੀਜ਼ ਨੂੰ ਲੈ ਕੇ।
ਬਿਲਕੁਲ ਜੀ। ਸਥਾਨ ਜਿਹੜਾ ਤਰਿਉਂਡੀ ਹੈਗਾ ਆ, ਜਿੱਥੇ ਸਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਨਿਹੱਥੇ ਮਾਰ ਦਿੱਤੇ ਗਏ ਸੀਗੇ। ਸਾਡੇ ਨਾਲ ਮੌਜੂਦ ਨੇ ਰਾਈਡਰ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੱਥੇ ਨਿਹੱਥੇ ਜਿਹੜੇ ਮਾਰੇ ਗਏ ਸੀਗੇ, ਉਹ ਕੀ ਸਮਾਂ ਸੀਗਾ ਕਿ ਅ, ਕਿਵੇਂ ਇਹ ਜਿਹੜੀ ਘਟਨਾ ਵਾਪਰੀ ਸੀਗੀ?
ਜਿਹੜਾ ਉਹ ਟਾਈਮ ਹੀ ਉਹ ਪੀਕ ਟਾਈਮ ਹੀ ਉਹ ਟੈਰਰਿਸਟ ਦਾ ਨਾ ਸਾਰਾ। ਉਸ ਟਾਈਮ ਜੇ ਐਂਡ ਕੇ ਤੋਂ ਐਂਟਰ ਕੀਤੇ ਸੀ ਟੈਰਰਿਸਟ। ਇਹੀ ਇਹੀ ਲੋਕ ਅਹ ਜਿਹੜੇ ਲੋਕਲ ਆਏ ਕਿਤੇ ਜੇ ਐਂਡ ਕੇ ਤੋਂ ਟੈਰਰਿਸਟ ਆਏ ਸੀ ਤੇ ਉਹਨਾਂ ਨੇ ਪੈਂਤੀ ਬੰਦੇ ਤੇ ਨਿਹੱਦੇ ਮਾਰੇ ਸੀ। ਜਿਹੜੇ ਨਿ- ਮਾਰੇ ਸੀ ਨਿਹੱਥੇ, ਉਹ ਕੋਈ ਤੇ ਕਹਿੰਦਾ ਵੀ ਉਹ ਸੜਕ ਦਾ ਕੰਮ ਕਰਦੇ ਸੀ, ਕੋਈ ਕਹਿੰਦੇ ਗੱਦੀ ਸੀ, ਉਹ ਗੱਦੀ ਜਿਹੜੇ ਇੱਥੇ ਬੱਕਰੀਆਂ ਵਗੈਰਾ ਝਾੜਦੇ ਉਹ ਹੀ।
ਆ ਬਿਲਕੁਲ ਜੀ, ਜਿਹੜੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹ ਇੱਥੇ ਗੱਦੀ ਸੀਗੇ ਤੇ ਇਹ ਇੱਥੋਂ ਜਿਹੜਾ ਵਾ ਕਸ਼ਮੀਰ ਦਾ ਬਾਰਡਰ ਜਿਹੜਾ ਨਜ਼ਦੀਕ ਪੈਂਦਾ ਸੀਗਾ। ਪਹਿਲਾਂ ਇੱਥੇ ਕੁਝ ਵੀ ਨਹੀਂ ਸੀਗਾ, ਪੀਸਫੁਲ ਏਰੀਆ ਹੋਣ ਕਰਕੇ ਜਿਹੜੀ ਇੱਥੇ ਗਸ਼ਤ ਸੀਗੀ ਪ- ਫੌਜ ਦੀ ਜਿਹੜੀ ਨਹੀਂ ਸੀਗੀ, ਉਸਦੇ ਕਰਕੇ ਉੱਨੀ ਸੌ ਅਠਾਨਵੇਂ ਦੀ ਇਹ ਘਟਨਾ ਸੀਗੀ ਜਿਹੜੀ ਤੁਹਾਨੂੰ ਝਾਤ ਮਾਰ ਰਿਹਾ, ਕਿਉਂਕਿ ਅਜਿਹੀਆਂ ਸਟੋਰੀਆਂ ਜਿਹੜੀਆਂ ਨੇ ਤੁਹਾਨੂੰ ਦੱਸਣ ਜਾ ਰਿਹਾ, ਕਿਉਂਕਿ ਜਦੋਂ ਅਸੀਂ ਸੱਚਪਾਸ ਨੂੰ ਨਿਕਲਦੇ ਹਾਂ, ਇਹਦੇ ਵਿੱਚ ਤਰਿਉਂਡੀ ਆਉਂਦਾ ਨਾ ਸਰ?
ਸਤਰੁੰਡ।
ਸਤਰਿਉਂਡੀ ਸਤਰਿਉਂਡੀ ਆਉਂਦਾ ਆ ਤਾਂ ਉੱਥੇ ਇਹ ਜਗ੍ਹਾ ਦਿਖਦੀ ਨਾ। ਇੱਕ ਸਾਰ ਤਸਵੀਰਾਂ ਦਿਖਾ ਦਾਂਗੇ ਕਿ ਜਿੱਥੇ ਇੱਥੇ ਜਿਹੜੇ ਲੋਕ ਸੀਗੇ ਸਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਤਿੰਨ ਤੋਂ ਚਾਰ ਵਜੇ ਦੇ ਕਰੀਬ ਜਿਹੜੇ ਇੱਥੇ ਮਾਰੇ ਗਏ ਸੀਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾਮ ਜਿਹੜੇ ਨੇ ਇਹਨਾਂ ਦੇ ਦਰਜ ਨੇ ਤੇ ਇਹਨਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਗਈ ਆ। ਹਾਲਾਂਕਿ ਹੁਣ ਸਰਕਾਰ ਨੂੰ ਵੀ ਇੱਥੇ ਧਿਆਨ ਜਿਹੜਾ ਦੇਣਾ ਚਾਹੀਦਾ, ਜਿਹੜਾ ਇੱਥੇ ਸ਼ਹੀਦ ਹੋਏ ਸੀਗੇ ਉਹ ਕਿਸ ਕਰਕੇ ਹੋਏ ਸੀਗੇ। ਹਾਲਾਂਕਿ ਇਸ ਚੀਜ਼ ਦਾ ਜਾਂਚ ਦਾ ਵਿਸ਼ਾ ਆ, ਪਰ ਜੋ ਰਾਈਡਰਸ ਇੱਥੋਂ ਨਿਕਲ ਕੇ ਜਾਂਦੇ ਨੇ ਉਹਨਾਂ ਦਾ ਕਹਿਣ ਦੇ ਮੁਤਾਬਕ ਜਿੰਨੀ ਕੁ ਨੌਲੇਜ ਉਹਨਾਂ ਨੇ ਦੱਸੀ ਆ ਉਸ ਦੇ ਮੁਤਾਬਕ ਜਿਹੜੀ ਆ ਇਹ ਤੁਹਾਨੂੰ ਸਾਂਝ ਕਰ ਰਹੇ ਆ। ਹੋਰ ਸਰ ਮਤਲਬ ਕਿ ਕਿਵੇਂ ਦਾ ਮਤਲਬ ਕਿ ਪ੍ਰਸ਼ਾਸਨ ਤੱਕ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਇਸ ਟਾਈਮ ਤੇ ਬਿਲਕੁਲ ਪੀਸ ਆ। ਉਹ, ਅ, ਜਦੋਂ ਆਪਾਂ ਇੱਧਰੋਂ ਬੈਲਾਗੜ੍ਹ ਥਾਣੀ ਆਉਂਦੇ ਆ, ਉੱਥੇ ਚੈੱਕ ਪੋਸਟ ਆ ਤੇ ਚੈੱਕ ਪੋਸਟ ਤੋਂ ਆਪਾਂ ਐਂਟਰੀ ਕਰਵਾ ਕੇ ਆਉਂਦੇ ਆ, ਤੇ ਜੇ ਪਾਂਗੀ ਵਾਲੀ ਸਾਈਡ ਤੋਂ ਆਉਂਦੇ ਫਿਰ ਪਾਂਗੀ ਕਰਵਾ ਕੇ ਆਉਂਦੇ ਹਾਂ ਆਪਾਂ।
ਤੇ ਵਧੀਆ ਇਲਾਕਾ ਵਾ। ਬਸ ਇਹ ਪਹਿਲੀ ਤੇ ਲਾਸਟ ਘਟਨਾ, ਉਸ ਤੋਂ ਬਾਅਦ ਚ ਕੋਈ ਇਦਾਂ ਦੀ ਟੈਰਰਿਸਟ ਉਹ ਹੋਈ ਨਹੀਂ, ਗਤੀ- ਗਤੀਵਿਧੀ ਇੱਥੇ ਹੋਈ ਨਹੀਂ ਉਸ ਤੋਂ ਬਾਅਦ ਚ।
ਹੂੰ ਤਾਂ ਬਿਲਕੁਲ ਜੀ, ਜਿਹੜੇ ਆਮ ਲੋਕ ਆਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਇੱਥੇ ਆਓ ਹੁੰਮ ਹੁਮਾ ਕੇ, ਵਧੀਆ ਇਲਾਕਾ ਵਾ, ਪੀਸ ਆ। ਜਿ- ਜਿਹੜਾ ਵੀ ਪੰਜਾਬ ਉਹ ਪੰਜਾਬ ਨੂੰ ਕਹਿ ਸਕਦੇ, ਪਠਾਨਕੋਟ ਏਰੀਆ ਨੂੰ ਸਭ ਤੋਂ ਲਾਗੇ ਤੇ ਸਭ ਤੋਂ ਪੀਸ ਜਿਹੜਾ ਹਿਲ ਸਟੇਸ਼ਨ ਆ, ਮੈਨੂੰ ਇਹੀ ਲੱਗਦਾ।
ਆ ਬਿਲਕੁਲ ਜੀ, ਜਿਹੜੇ ਅ, ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆ ਕਿ ਸਰਕਾਰ ਨੇ ਇੰਡੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਦਰਮਿਆਨ ਜਦੋਂ ਤਲਖੀ ਚੱਲੀ ਸੀਗੀ, ਉਸ ਤੋਂ ਲੈ ਕੇ ਜਿਹੜੇ ਸੈਲਾਨੀਆਂ ਦਾ ਜਿਹੜਾ ਆ ਆਵਾਜਾਈ ਲੱਗਦੀ ਹੋਈ ਨਜ਼ਰ ਆ ਰਹੀ ਆ। ਅ, ਸੈਲਾਨੀ ਜਿਹੜੇ ਨੇ ਸੱਚ ਪਾਸ ਨੂੰ ਨਿਕਲਦੇ ਨੇ, ਉੱਥੋਂ ਪਾਂਗੀ ਹੋ ਕੇ ਗਾੜੀ ਲਦਾਖ ਵੱਲ ਨੂੰ ਵੀ ਨਿਕਲਦੇ ਨੇ। ਇਹ ਤਸਵੀਰਾਂ ਸੀਗੀਆਂ ਜਿਹੜੀ ਇੱਕ ਅਹਿਮ ਸਟੋਰੀ ਸੀਗੀ। ਪ੍ਰਸ਼ਾਸਨ ਤੋਂ ਵੀ ਅਪੀਲ ਕਰਦੇ ਕਿ ਇਸ ਜਗ੍ਹਾ ਦੀ ਵੀ ਜਿਹੜੀ ਆ ਜਾਇਜ਼ਾ ਜਿਹੜਾ ਜ਼ਰੂਰ ਲਿਆ ਜਾਵੇ, ਕਿਉਂਕਿ ਜਿਹੜੇ ਸ਼ਹੀਦ ਹੋਏ ਪਰਿਵਾਰ ਜਿਹੜੇ ਨਿਹੱਥੇ ਨੇ, ਉਹਨਾਂ ਤੱਕ ਵੀ ਜਿਹੜੀ ਆ ਗੱਲਬਾਤ ਜ਼ਰੂਰ ਰੱਖੀ ਜਾਵੇ।
ਦੋਸਤੋ, ਇਹ ਤਸਵੀਰਾਂ ਨੇ ਸਤਰਿਉਂਡੀ ਦੀਆਂ, ਜਿੱਥੇ ਦੱਸਿਆ ਜਾਂਦਾ ਹੈ ਕਿ ਸੰਨ ਉੱਨੀ ਸੌ ਅਠਾਨਵੇਂ ਦੀ ਦੋ ਅਗਸਤ ਨੂੰ ਜਿੱਥੇ ਸਵੇਰੇ ਤੜਕਸਾਰ ਪੈਂਤੀ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਇੱਥੇ ਢੇਰ ਕਰ ਦਿੱਤਾ ਸੀ ਅਤੇ ਪੰਜ ਲੋਕਾਂ ਨੂੰ ਇੱਥੇ ਬੰਧਕ ਬਣਾਇਆ ਸੀ ਅਤੇ ਜੋ ਪੈਂਤੀ ਲੋਕ ਸਨ ਉਹ ਇੱਥੇ ਗੱਦੀ ਦੱਸੇ ਜਾਂਦੇ ਸਨ, ਭੇਡਾਂ ਚਾਰਦੇ ਸਨ ਤੇ ਜਿਹੜੇ ਆਸ-ਪਾਸ ਦੇ ਲੋਕ ਇੱਥੋਂ ਸੱਚ ਪਾਸ ਨੂੰ ਜਾਂਦੇ ਨੇ, ਕਸ਼ਮੀਰ ਦੇ ਬਾਰਡਰ ਨਜ਼ਦੀਕ ਹੋਣ ਕਰਕੇ ਅੱਜ ਤੋਂ ਸੰਨ ਉੱਨੀ ਸੌ ਅਠਾਨਵੇਂ ਦੀ ਪਹਿਲਾਂ ਇਹ ਕਹਾਣੀ ਤੁਹਾਨੂੰ ਅੱਜ ਸਾਂਝੀ ਕਰ ਰਹੇ ਹਾਂ। ਇਹ ਕਾਲਾਬਨ ਹੱਤਿਆਕਾਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਹ ਕਸਬਾ ਸਤਰਿਉਂਡੀ ਵੱਜਦਾ ਹੈ।
ਇੱਕ ਸਟੋਰੀ ਅਜਿਹੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿੱਥੇ ਪਿੰਡ ਤਰਿਉਂਡੀ ਦੀ ਇਹ ਖਬਰ ਹੈਗੀ ਆ, ਜਿੱਥੇ ਸੱਚਪਾਸ ਰਸਤੇ ਦੇ ਵਿੱਚ ਜਿੱਥੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹਨਾਂ ਦੀ ਅਹਿਮ ਸਟੋਰੀ ਮੈਂ ਸਾਂਝੀ ਕਰਨ ਜਾ ਰਿਹਾ। ਰਾਈਡਰ ਜਿਹੜੇ ਇੱਥੋਂ ਨਿਕਲਦੇ ਸੀਗੇ, ਉਹਨਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਝਾਤ ਬਣਾਵਾਂਗਾ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਦਾ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪੈਂਤੀ ਨਾਮ ਨੇ ਜਿਹੜੇ
ਦੋ ਅਗਸਤ ਸੰਨ ਉੱਨੀ ਸੌ ਅਠਾਨਵੇਂ
ਦਿਨ ਤਿੰਨ ਜਾਂ ਚਾਰ ਵਜੇ ਨੂੰ ਇਹਨਾਂ ਨੂੰ ਨਿਹੱਥੇ ਜਿਹੜਾ ਆ ਇੱਥੇ ਮਾਰ ਦਿੱਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ। ਉਹਨਾਂ ਨਾਲ ਗੱਲਬਾਤ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝ ਕਰਾਵਾਂਗਾ ਕਿ ਕੀ ਕੁਝ ਇੱਥੇ ਦੀ ਹਿਸਟਰੀ ਕਹਿੰਦੀ ਆ। ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਚਾਹੁੰਦੇ ਆ ਕਿ ਉੱਨੀ ਸੌ ਅਠਾਨਵੇਂ ਦੀ ਗੱਲ ਹੈਗੀ ਆ, ਦੋ ਅਗਸਤ ਦੀ ਗੱਲ ਹੈਗੀ ਆ। ਆਤੰਕਵਾਦੀਆਂ ਨੇ ਸਵੇਰੇ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਇਹ ਕੀ ਕਹਿੰਦੇ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ, ਜੋ ਕਿ ਲੇਬਰ ਹੀ ਇੱਥੇ ਕੰਮ ਕਰਨ ਆਉਂਦੀ ਹੁੰਦੀ ਸੀ।
ਹੂੰ ਅੱਛਾ ਜੀ।
ਉਹ ਸਟੇ ਇੱਥੇ ਹੀ ਕਰਦੇ ਸੀ, ਜਿੱਦਾਂ ਹਾਲੇ ਵੀ ਲੋਕੀ ਲੇਬਰ ਇੱਥੇ ਬਣ- ਬਣੇ ਰਹਿੰਦੇ ਨੇ ਹਾਲੇ ਵੀ, ਉਹ ਵੀ ਲੇਬਰ ਇੱਥੇ ਰਹਿੰਦੀ ਸੀ।
ਹੂੰ ਤੇ ਭਾਜੀ ਉਸ ਵੇਲੇ ਮਤਲਬ ਕਿ ਕੋਈ ਚੌਂਕੀਆਂ ਵਗੈਰਾ ਜਾਂ ਇੱਥੇ ਕੋਈ ਮਤਲਬ ਕਿ ਗਸ਼ਤ ਨਹੀਂ ਹੁੰਦੀ ਸੀਗੀ ਪੁਲਿਸ?
ਨਹੀਂ ਭਾਈ, ਉਸ ਟਾਈਮ ਕੁਛ ਨਹੀਂ ਹੁੰਦੀ, ਪੀਸਫੁਲ ਏਰੀਆ ਭਾਜੀ, ਹਿਮਾਚਲ ਦਾ ਸਭ ਤੋਂ ਸਭ ਤੋਂ ਪੀਸਫੁਲ ਏਰੀਆ ਹੈਗਾ ਵਾ। ਵੈਸੇ ਚੀਜ਼ਾਂ ਦਾ ਡਰ ਨਹੀਂ ਹੁੰਦਾ ਵੈਸੇ।
ਹੂੰ
ਮਤਲਬ ਤਾਂ ਹੀ ਉਸ ਤੋਂ ਬਾਅਦ ਚੈੱਕ ਪੋਸਟ ਬਣੀ ਸੀ ਸਾਡੀ ਇੱਥੇ, ਸੱਚ ਪਾਸ ਜਾਣ ਵਾਸਤੇ ਚੈੱਕ ਪੋਸਟ ਤਾਂ ਹੀ ਬਣੀ ਹੈਗੀ ਹੈ ਇੱਥੇ।
ਤੇ ਇੱਥੋਂ ਕਸ਼ਮੀਰ ਦਾ ਬਾਰਡਰ ਜਿਹੜਾ ਆ ਕਿੰਨਾ ਹੈਗਾ ਇੱਥੋਂ?
ਭਾਈ ਇੱਥੋਂ ਕੀ ਕਹਿੰਦੇ ਆਪਣਾ ਅੱਗੇ ਕੀ ਕਹਿੰਦੇ ਡਿਵਰਜਨ ਸ਼ੁਰੂ ਹੋ ਜਾਂਦੀ ਹੈ ਚੈੱਕ ਪੋਸਟ ਤੋਂ ਬਾਅਦ ਜਾ ਕੇ ਨਾ, ਡਿਵਰਜਨ ਸ਼ੁਰੂ ਹੋ ਜਾਂਦੀ ਹੈ, ਕੀ ਕਹਿੰਦੇ ਆਪਣਾ ਇਹ ਹਿਮਾਚਲ ਹਿਮਾਚਲ ਦੇ ਨਾਲ ਕੀ ਕਹਿੰਦੇ ਜੇ ਐਂਡ ਕੇ ਸ਼ੁਰੂ ਹੋ ਜਾਂਦਾ ਨਾਲ ਹੀ।
ਹੂੰ ਪਾਂਗ ਪਾਂਗੀ ਦੇ ਨਾਲ ਜਿਹੜਾ ਆ।
ਪੰਗ ਪਾਂਗੀ ਦੇ ਅੱਗੇ ਆ ਗਿਆ ਨਾ ਤੁਹਾਡਾ, ਇਸ ਤੋਂ ਬਾਅਦ ਪਾਂਗੀ ਜਾਏਗਾ, ਉਹ ਪਿੱਛੇ ਚੈੱਕ ਪੋਸਟ ਤੋਂ ਸ਼ੁਰੂ ਹੋ ਜਾਂਦਾ ਵਾ ਨਾਲ ਹੀ।
ਹਾਂ ਹਾਂ। ਅੱਛਾ, ਤੇ ਇਸ ਬਾਰੇ ਕੋਈ ਹੋਰ ਪੁਸ਼ਟੀ ਜਿਹੜੀ ਆ, ਜਾਂਚ ਦਾ ਵਿਸ਼ਾ ਜਿਹੜਾ ਕੋਈ ਨਿਕਲ ਕੇ ਸਾਹਮਣੇ ਆਇਆ ਹੋ?
ਬਾਕੀ ਉਨੀ ਹੀ ਨੌਲੇਜ ਆ ਭਾਜੀ ਜਿੰਨੀ ਬੋਰਡ ਤੇ ਲਿਖੀ ਹੈਗੀ ਆ, ਉਨੀ ਹੀ ਨੌਲੇਜ ਹੈਗੀ ਆ।
ਹੂੰ
ਅਸੀਂ ਐਵੇਂ ਗਲਤ ਕਿਉਂ ਕਹੀਏ ਕਿਸੇ ਨੂੰ? ਇਹ ਜਿਹੜੇ ਲੋਕਲ ਏਰੀਆ ਵਾਲੇ, ਰਿਹਾਇਸ਼ੀ ਏਰੀਆ ਵਾਲੇ ਲੋਕੀ ਹੈਗੇ ਨੇ, ਜਿਹੜੇ ਲੋਕਲ ਰਹਿੰਦੇ ਨੇ, ਉਹ ਜ਼ਿਆਦਾ ਬਰੀਫਲੀ ਦੱਸ ਸਕਦੇ ਨੇ ਚੀਜ਼ ਨੂੰ ਲੈ ਕੇ।
ਹੂੰ ਬਿਲਕੁਲ ਜੀ। ਸਥਾਨ ਜਿਹੜਾ ਤਰਿਉਂਡੀ ਹੈਗਾ ਆ, ਜਿੱਥੇ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਨਿਹੱਥੇ ਮਾਰ ਦਿੱਤੇ ਗਏ ਸੀਗੇ। ਸਾਡੇ ਨਾਲ ਮੌਜੂਦ ਨੇ ਰਾਈਡਰ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੱਥੇ ਨਿਹੱਥੇ ਜਿਹੜੇ ਮਾਰੇ ਗਏ ਸੀਗੇ, ਉਹ ਕੀ ਸਮਾਂ ਸੀਗਾ ਕਿ ਅ, ਕਿਵੇਂ ਇਹ ਜਿਹੜੀ ਘਟਨਾ ਵਾਪਰੀ ਸੀਗੀ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਉਹ ਟਾਈਮ ਸੀ ਉਹ ਪੀਕ ਟਾਈਮ ਸੀ ਉਹ ਟੈਰਰਿਸਟ ਦਾ ਨਾ ਸਾਰਾ।
ਹੂੰ
ਉਸ ਟਾਈਮ ਜੇ ਐਂਡ ਕੇ ਤੋਂ ਐਂਟਰ ਕੀਤੇ ਸੀ ਟੈਰਰਿਸਟ। ਇਹੀ ਇਹੀ ਲੋਕ ਅ, ਜਿਹੜੇ ਲੋਕਲ ਆਏ ਕਿਤੇ ਜੇ ਐਂਡ ਕੇ ਤੋਂ ਟੈਰਰਿਸਟ ਆਏ ਸੀ ਤੇ ਉਹਨਾਂ ਨੇ ਪੈਂਤੀ ਬੰਦੇ ਤੇ ਨਿਹੱਥੇ ਮਾਰੇ ਸੀ। ਜਿਹੜੇ ਨਿ- ਮਾਰੇ ਸੀ ਨਿਹੱਥੇ, ਉਹ ਕੋਈ ਤੇ ਕਹਿੰਦਾ ਵੀ ਉਹ ਸੜਕ ਦਾ ਕੰਮ ਕਰਦੇ ਸੀ, ਕੋਈ ਕਹਿੰਦੇ ਗੱਦੀ ਸੀ ਉਹ। ਗੱਦੀ ਜਿਹੜੇ ਇੱਥੇ ਬੱਕਰੀਆਂ ਵਗੈਰਾ ਚਾਰਦੇ ਉਹ ਹੀ।
ਆ ਬਿਲਕੁਲ ਜੀ, ਜਿਹੜੇ ਪੈਂਤੀ ਲੋਕ ਮਾਰੇ ਗਏ ਸੀਗੇ ਨਿਹੱਥੇ, ਉਹ ਇੱਥੇ ਗੱਦੀ ਸੀਗੇ ਤੇ ਇਹ ਇੱਥੋਂ ਜਿਹੜਾ ਵਾ ਕਸ਼ਮੀਰ ਦਾ ਬਾਰਡਰ ਜਿਹੜਾ ਨਜ਼ਦੀਕ ਪੈਂਦਾ ਸੀਗਾ। ਪਹਿਲਾਂ ਇੱਥੇ ਕੁਛ ਵੀ ਨਹੀਂ ਸੀਗਾ, ਪੀਸਫੁਲ ਏਰੀਆ ਹੋਣ ਕਰਕੇ ਜਿਹੜੀ ਇੱਥੇ ਗਸ਼ਤ ਸੀਗੀ ਪ- ਫੌਜ ਦੀ ਜਿਹੜੀ ਨਹੀਂ ਸੀਗੀ, ਉਸਦੇ ਕਰਕੇ ਉੱਨੀ ਸੌ ਅਠਾਨਵੇਂ ਦੀ ਇਹ ਘਟਨਾ ਸੀਗੀ ਜਿਹੜੀ ਤੁਹਾਨੂੰ ਝਾਤ ਮਾਰ ਰਿਹਾ, ਕਿਉਂਕਿ ਅਜਿਹੀਆਂ ਸਟੋਰੀਆਂ ਜਿਹੜੀਆਂ ਨੇ ਤੁਹਾਨੂੰ ਦੱਸਣ ਜਾ ਰਿਹਾ, ਕਿਉਂਕਿ ਜਦੋਂ ਅਸੀਂ ਸੱਚ ਪਾਸ ਨੂੰ ਨਿਕਲਦੇ ਹਾਂ, ਇਹਦੇ ਵਿੱਚ ਤਰਿਉਂਡੀ ਆਉਂਦਾ ਨਾ ਸਰ, ਸਤਰਿਉਂਡੀ ਸਤਰਿਉਂਡੀ ਆਉਂਦਾ ਆ, ਤਾਂ ਉੱਥੇ ਇਹ ਜਗ੍ਹਾ ਦਿਖਦੀ ਨਾ।
ਸਤਰੁੰ ਸਤਰੰਡੀ।
ਇੱਕ ਤਸਵੀਰਾਂ ਦਿਖਾ ਦਾਂਗੇ ਕਿ ਜਿੱਥੇ ਇੱਥੇ ਜਿਹੜੇ ਲੋਕ ਸੀਗੇ ਸਨ ਉੱਨੀ ਸੌ ਅਠਾਨਵੇਂ ਦੇ ਵਿੱਚ ਪੈਂਤੀ ਲੋਕ ਜਿਹੜੇ ਸੀਗੇ ਤਿੰਨ ਤੋਂ ਚਾਰ ਵਜੇ ਦੇ ਕਰੀਬ ਜਿਹੜੇ ਇੱਥੇ ਮਾਰੇ ਗਏ ਸੀਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਨਾਮ ਜਿਹੜੇ ਨੇ ਇਹਨਾਂ ਦੇ ਦਰਜ ਨੇ ਤੇ ਇਹਨਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਗਈ ਆ। ਹਾਲਾਂਕਿ ਹੁਣ ਸਰਕਾਰ ਨੂੰ ਵੀ ਇੱਥੇ ਧਿਆਨ ਜਿਹੜਾ ਦੇਣਾ ਚਾਹੀਦਾ, ਜਿਹੜਾ ਇੱਥੇ ਸ਼ਹੀਦ ਹੋਏ ਸੀਗੇ ਉਹ ਕਿਸ ਕਰਕੇ ਹੋਏ ਸੀਗੇ। ਹਾਲਾਂਕਿ ਇਸ ਚੀਜ਼ ਦਾ ਜਾਂਚ ਦਾ ਵਿਸ਼ਾ ਆ, ਪਰ ਜੋ ਰਾਈਡਰਸ ਇੱਥੋਂ ਨਿਕਲ ਕੇ ਜਾਂਦੇ ਨੇ ਉਹਨਾਂ ਦਾ ਕਹਿਣ ਦੇ ਮੁਤਾਬਕ ਜਿੰਨੀ ਕੁ ਨੌਲੇਜ ਉਹਨਾਂ ਨੇ ਦੱਸੀ ਆ ਉਸ ਦੇ ਮੁਤਾਬਕ ਜਿਹੜੀ ਆ ਇਹ ਤੁਹਾਨੂੰ ਸਾਂਝ ਕਰ ਰਹੇ ਆ। ਹੋਰ ਸਰ, ਮਤਲਬ ਕਿ ਕਿਵੇਂ ਦਾ, ਮਤਲਬ ਕਿ ਪ੍ਰਸ਼ਾਸਨ ਤੱਕ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਇਸ ਟਾਈਮ ਤੇ ਬਿਲਕੁਲ ਪੀਸ ਆ। ਉਹ, ਅ, ਜਦੋਂ ਆਪਾਂ ਇੱਧਰੋਂ ਬੈਰਾਗੜ੍ਹ ਥਾਣੀ ਆਉਂਦੇ ਹਾਂ ਤੇ ਉੱਥੇ ਚੈੱਕ ਪੋਸਟ ਆ, ਤੇ ਚੈੱਕ ਪੋਸਟ ਤੋਂ ਆਪਾਂ ਐਂਟਰੀ ਕਰਵਾ ਕੇ ਆਉਂਦੇ ਹਾਂ, ਤੇ ਜੇ ਪਾਂਗੀ ਵਾਲੀ ਸਾਈਡ ਤੋਂ ਆਉਂਦੇ ਫਿਰ ਪਾਂਗੀ ਕਰਵਾ ਕੇ ਆਉਂਦੇ ਹਾਂ ਆਪਾਂ।
ਹੂੰ ਹੂੰ
ਤੇ ਵਧੀਆ ਇਲਾਕਾ ਵਾ। ਬਸ ਇਹ ਪਹਿਲੀ ਤੇ ਲਾਸਟ ਘਟਨਾ, ਉਸ ਤੋਂ ਬਾਅਦ ਚ ਕੋਈ ਇੱਦਾਂ ਦੀ ਟੈਰਰਿਸਟ ਉਹ ਹੋਈ ਨਹੀਂ, ਗਤੀ- ਗਤੀਵਿਧੀ ਇੱਥੇ ਹੋਈ ਨਹੀਂ ਉਸ ਤੋਂ ਬਾਅਦ ਚ।
ਹੂੰ ਤਾਂ ਬਿਲਕੁਲ ਜੀ, ਜਿਹੜੇ ਆਮ ਲੋਕ ਆਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇੱਥੇ ਆਓ ਹੁੰਮ ਹੁਮਾ ਕੇ, ਵਧੀਆ ਇਲਾਕਾ ਵਾ, ਪੀਸ ਆ। ਜਿ- ਜਿਹੜਾ ਵੀ ਪੰਜਾਬ ਉਹ ਪੰਜਾਬ ਨੂੰ ਕਹਿ ਸਕਦੇ ਪਠਾਨਕੋਟ ਏਰੀਆ ਨੂੰ ਸਭ ਤੋਂ ਲਾਗੇ ਤੇ ਸਭ ਤੋਂ ਪੀਸ ਜਿਹੜਾ ਹਿਲ ਸਟੇਸ਼ਨ ਆ, ਮੈਨੂੰ ਇਹੀ ਲੱਗਦਾ।
ਆ ਬਿਲਕੁਲ ਜੀ, ਜਿਹੜੇ ਅ, ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆ ਕਿ ਸਰਕਾਰ ਨੇ ਇੰਡੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਦਰਮਿਆਨ ਜਦੋਂ ਤਲਖੀ ਚੱਲੀ ਸੀਗੀ, ਉਸ ਤੋਂ ਲੈ ਕੇ ਜਿਹੜੇ ਸੈਲਾਨੀਆਂ ਦਾ ਜਿਹੜਾ ਆ ਆਵਾਜਾਈ ਲੱਗਦੀ ਹੋਈ ਨਜ਼ਰ ਆ ਰਹੀ ਆ। ਅ, ਸੈਲਾਨੀ ਜਿਹੜੇ ਨੇ ਸੱਚ ਪਾਸ ਨੂੰ ਨਿਕਲਦੇ ਨੇ, ਉੱਥੋਂ ਪਾਂਗੀ ਹੋ ਕੇ ਗਾੜੀ ਲਦਾਖ ਵੱਲ ਨੂੰ ਵੀ ਨਿਕਲਦੇ ਨੇ। ਇਹ ਤਸਵੀਰਾਂ ਸੀਗੀਆਂ ਜਿਹੜੀ ਇੱਕ ਅਹਿਮ ਸਟੋਰੀ ਸੀਗੀ। ਪ੍ਰਸ਼ਾਸਨ ਤੋਂ ਵੀ ਅਪੀਲ ਕਰਦੇ ਕਿ ਇਸ ਜਗ੍ਹਾ ਦੀ ਵੀ ਜਿਹੜੀ ਆ ਜਾਇਜ਼ਾ ਜਿਹੜਾ ਜ਼ਰੂਰ ਲਿਆ ਜਾਵੇ, ਕਿਉਂਕਿ ਜਿਹੜੇ ਸ਼ਹੀਦ ਹੋਏ ਪਰਿਵਾਰ ਜਿਹੜੇ ਨਿਹੱਥੇ ਨੇ ਉਹਨਾਂ ਤੱਕ ਵੀ ਜਿਹੜੀ ਆ ਗੱਲਬਾਤ ਜ਼ਰੂਰ ਰੱਖੀ ਜਾਵੇ।
ਦੋਸਤੋ, ਇਹ ਤਸਵੀਰਾਂ ਨੇ ਸਤਰਿਉਂਡੀ ਦੀਆਂ, ਜਿੱਥੇ ਦੱਸਿਆ ਜਾਂਦਾ ਹੈ ਕਿ ਸੰਨ ਉੱਨੀ ਸੌ ਅਠਾਨਵੇਂ ਦੀ ਦੋ ਅਗਸਤ ਨੂੰ ਜਿੱਥੇ ਸਵੇਰੇ ਤੜਕਸਾਰ ਪੈਂਤੀ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਇੱਥੇ ਢੇਰ।